ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। Delhi ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਹਾਰ ਹੋ ਚੁੱਕੀ ਹੈ। ਇਹ ਹਾਰ ਵੱਡੇ ਸਦਮੇ ਤੋਂ ਘੱਟ ਨਹੀਂ ਹੈ, ਵੱਡਾ ਸੈਟਬੈਕ ਆਮ ਆਦਮੀ ਪਾਰਟੀ ਨੂੰ ਲੱਗਾ ਹੈ। ਇਸ ਸਦਮੇ ਦੇ ਵਿੱਚੋਂ ਨਿਕਲਣ ਲਈ ਮੰਥਨ ਕੀਤਾ ਜਾ ਰਿਹਾ ਤੇ ਮੰਥਨ ਜਿੱਥੇ Delhi ਦੇ ਵਿਧਾਇਕਾਂ ਦੇ ਨਾਲ, ਜਿਹੜੇ ਜਿੱਤ ਚੁੱਕੇ ਆ, ਜਿਹੜੇ ਹਾਰ ਚੁੱਕੇ ਆ, ਪਾਰਟੀ ਦੇ ਉਹਨਾਂ ਆਗੂਆਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕਰਨਾ ਚਾਹੀਦਾ ਸੀ। ਖੈਰ, Delhi ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਸੁਭਾਵਿਕ ਸੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗਾਜ ਪੰਜਾਬ ਤੇ ਗਿਰੇਗੀ, ਕਿਉਂਕਿ ਪੰਜਾਬ ਤੋਂ ਇੱਕ ਵੱਡੀ ਤਾਕਤ Delhi ਵਿੱਚ ਝੋਕੀ ਗਈ। ਪੰਜਾਬ ਦੇ ਮੁੱਖ ਮੰਤਰੀ ਸਮੇਤ ਕੌਂਸਲਰ, ਵਲੰਟੀਅਰ ਤੇ ਆਗੂ Delhi ਵਿੱਚ ਆਮ ਆਦਮੀ ਪਾਰਟੀ ਲਈ ਵੱਖ-ਵੱਖ ਆਗੂਆਂ ਲਈ ਪ੍ਰਚਾਰ ਕਰ ਰਹੇ ਸਨ। ਖੈਰ, ਜਿੰਨੀ ਕੁ ਤਾਕਤ ਝੋਕੀ ਸੀ, ਉਸ ਦੇ ਵਿੱਚੋਂ ਨਤੀਜਾ ਤਾਂ ਹਾਰ ਹੀ ਨਿਕਲਿਆ, ਪਰੰਤੂ ਇਹ ਸਵਾਲ ਇਸ ਕਰਕੇ ਖੜੇ ਹੋਏ ਕਿ Delhi ਵਿੱਚ ਆਮ ਆਦਮੀ ਪਾਰਟੀ, ਜਿਹੜੀ ਲੋਕਾਂ ਵਿੱਚ ਕੱਟੜ ਇਮਾਨਦਾਰ ਕਰਕੇ ਜਾਣੀ ਜਾਂਦੀ ਸੀ, Delhi ਦੇ ਵਿੱਚ ਅਜਿਹੇ ਮਾਡਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਲੈ ਕੇ ਆਏ, ਜਿਸ ਦੇ ਵੱਡੇ ਦਮਗਜੇ ਵੀ ਮਾਰੇ ਗਏ। ਪਰੰਤੂ ਆਖਰ ਇਸ ਵਾਰ Delhi ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਉਹ ਦਾਅ ਪੇਚ ਕਿਉਂ ਨਹੀਂ ਚੱਲਿਆ? ਕਿਉਂਕਿ ਉਹਨਾਂ ਦੀ ਟੱਕਰ ਦੇ ਵਿੱਚ ਸੀ ਭਾਜਪਾ ਤੇ ਭਾਜਪਾ ਨੇ ਵੀ ਪੂਰੀ ਤਾਕਤ ਝੋਕੀ ਸੀ, ਜਿਸ ਕਰਕੇ ਮੁੱਖ ਮੁਕਾਬਲਾ ਹੀ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿਚਾਲੇ ਦਿਖਾਈ ਦਿੱਤਾ। ਇਸ ਟੱਕਰ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਜਿਹੜਾ ਹਾਲ ਦਿਖਾਈ ਦਿੱਤਾ ਹੈ, ਉਹ ਸਪਸ਼ਟ ਤੌਰ ਤੇ ਦਿਖਾਈ ਦਿੱਤਾ ਕਿ Delhi ਦੇ ਲੋਕਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ, ਕਿਉਂਕਿ ਵੱਡੇ ਵਾਅਦੇ Delhi ਦੇ ਲੋਕਾਂ ਨਾਲ ਸਨ। ਬਹੁਤ ਸਾਰੀਆਂ ਵੱਡੀਆਂ ਚੁਣੌਤੀਆਂ Delhi ਦੇ ਨਾਲ ਜੁੜੀਆਂ ਹੋਈਆਂ। Delhi ਪ੍ਰਦੂਸ਼ਣ ਨਾਲ ਜੂਝ ਰਹੀ ਹੈ, Delhi ਟ੍ਰੈਫਿਕ ਦੇ ਨਾਲ ਜੂਝ ਰਹੀ ਹੈ, Delhi ਦੇ ਵਿੱਚੋਂ ਲੰਘਦੀ ਰਾਜਘਾਟ ਦੇ ਨਾਲ ਲੱਗਦੀ ਜਮਨਾ ਗੰਦਲੀ ਹੋਈ ਪਈ ਹੈ। ਆਖਰ ਕੋਈ ਦਾਅ ਪੇਚ ਜਦੋਂ ਅਰਵਿੰਦ ਕੇਜਰੀਵਾਲ ਦਾ ਇਹਨਾਂ ਵਾਅਦਿਆਂ ਤੇ ਦਾਅਵਿਆਂ ਵਿੱਚੋਂ ਨਾ ਨਿਕਲਿਆ, ਤਾਂ ਆਖਰ ਹਾਰ ਗਈ ਆਮ ਆਦਮੀ ਪਾਰਟੀ। ਫਿਰ ਸੁਭਾਵਿਕ ਸੀ ਕਿ ਇਸ ਦੀ ਗਾਜ ਪੰਜਾਬ ਤੇ ਡਿੱਗੇਗੀ ਜ਼ਰੂਰ। ਆਖਰ ਅਰਵਿੰਦ ਕੇਜਰੀਵਾਲ ਨੇ ਫਿਰ ਸੱਦੀ ਪੰਜਾਬ ਦੇ ਮੁੱਖ ਮੰਤਰੀ ਸਮੇਤ ਵਿਧਾਇਕਾਂ ਦੀ ਇੱਕ ਬੈਠਕ। ਇਸ ਗੱਲ ਤੋਂ ਸਿੱਧੇ ਤੌਰ ਤੇ ਇਸ਼ਾਰਾ ਸੀ ਕਿ ਆਖਰ ਅਗਲਾ ਮਿਸ਼ਨ ਪੰਜਾਬ ਹੈ, ਕਿਉਂਕਿ 2027 ਬਿਲਕੁਲ ਨੇੜੇ ਹੈ। ਆਖਰ ਪੰਜਾਬ ਵੀ ਢਹਿ ਢੇਰੀ ਹੋ ਸਕਦਾ ਹੈ। ਪੰਜਾਬ ਦੇ ਲੋਕਾਂ ਵਿੱਚੋਂ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਖਿਸਕਦੀ ਜਾ ਰਹੀ ਹੈ। ਇਸ ਦਾ ਅਸਰ ਇਸ ਕਰਕੇ ਦਿਖਾਈ ਦਿੱਤਾ ਸੀ ਕਿ Delhi ਵਿੱਚ ਆਏ ਚੋਣ ਨਤੀਜਿਆਂ ਤੋਂ ਬਾਅਦ ਜਿਸ ਤਰ੍ਹਾਂ ਦੀ ਟਰੋਲਿੰਗ ਸੋਸ਼ਲ ਮੀਡੀਆ ਤੇ ਹੋ ਰਹੀ ਸੀ, ਉਸ ਤੋਂ ਸਪਸ਼ਟ ਹੋ ਰਿਹਾ ਸੀ ਕਿ ਕਿੰਨੀ ਕੁ ਭੜਾਸ ਲੋਕ ਮਨਾਂ ਦੇ ਵਿੱਚ ਪਈ ਹੈ, ਤਾਂ ਉਹ ਭੜਾਸ ਨਿਕਲਦੀ ਵਿਖਾਈ ਦਿੱਤੀ। ਯਾਦ ਹੈ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਪੰਜਾਬ ਵਿੱਚ ਆਉਂਦੀ ਹੈ, ਤਾਂ ਚੰਡੀਗੜ੍ਹ ਦੇ ਇੱਕ ਪੈਲਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਸੇ ਤਰ੍ਹਾਂ ਦੀ ਬੈਠਕ ਪੰਜਾਬ ਦੇ ਵਿਧਾਇਕਾਂ ਦੇ ਨਾਲ ਕੀਤੀ ਸੀ। ਕੁਝ ਇਸ਼ਾਰੇ ਅੰਦਰ ਖਾਤੇ ਕੀਤੇ ਸਨ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਆਗੂ ਇਹਨਾਂ ਵਿਧਾਇਕਾਂ ਨੂੰ ਮੈਨੇਜ ਕਰਨਗੇ, ਕਿਸ ਤਰ੍ਹਾਂ ਪੰਜਾਬ ਦੇ ਵਿੱਚ ਸਿਆਸਤ ਹੋਏਗੀ, ਕਿਸ ਤਰ੍ਹਾਂ Delhi ਮਾਡਲ ਨੂੰ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤਾ ਜਾਏਗਾ। ਇਸ ਦਾ ਇੱਕ ਅਧਿਕਾਰ ਖੇਤਰ ਤੈਅ ਕੀਤਾ ਗਿਆ ਸੀ। ਰਾਘਵ ਚੱਢਾ ਸਮੇਤ ਸੰਦੀਪ ਪਾਠਕ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਹੋਰ Delhi ਵਿੱਚ ਰਹਿਣ ਵਾਲੇ ਕੁਝ ਬਾਬੂ ਆਗੂਆਂ ਦੀ ਸ਼ਮੂਲੀਅਤ ਪੰਜਾਬ ਵਿੱਚ ਹੁੰਦੀ ਵਿਖਾਈ ਦਿੱਤੀ ਸੀ। ਇਸ ਕਰਕੇ ਪੰਜਾਬ ਦੇ ਜਿਹੜੇ ਵਿਧਾਇਕ ਹੈ ਉਹ ਹੱਥ ਤੇ ਹੱਥ ਧਰ ਕੇ ਬੈਠ ਗਏ, ਕਿਉਂਕਿ ਲੰਬੇ ਸਮੇਂ ਤੋਂ ਨਾ ਤਾਂ ਲੋਕ ਮੁੱਦਿਆਂ ਦੀ ਗੱਲ ਹੋ ਰਹੀ ਸੀ, ਨਾ ਹੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਵਿਕਾਸ ਜਾਂ ਬਦਲਾਅ ਦੀ ਗੱਲ ਕੀਤੀ ਉਹ ਵੀ ਦਿਖਾਈ ਨਹੀਂ ਦਿੱਤਾ। ਪਰੰਤੂ ਕੁਝ ਘਟਨਾਵਾਂ ਪੰਜਾਬ ਦੇ ਵਿੱਚ ਇਸ ਪੱਧਰ ਦੀਆਂ ਦਿਖਾਈ ਦਿੱਤੀਆਂ ਜੋ ਸਰਕਾਰ ਲਈ ਕਲੰਕ ਬਣ ਗਈਆਂ। ਤਾਂ ਉਸ ਦੇ ਨਾਲ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਸਵਾਲਾਂ ਦੇ ਕਟਹਿਰੇ ਵਿੱਚ ਹੈ। ਸ਼ਰਾਬ ਪਾਲਿਸੀ ਨੂੰ ਲੈ ਕੇ ਵੀ ਪੰਜਾਬ ਵਿਵਾਦਾਂ ਦੇ ਵਿੱਚ ਦਿਖਾਈ ਦਿੱਤਾ। Delhi ਤੋਂ ਨਿਕਲੀ ਰੇਡ ਵਿਧਾਇਕ ਕੁਲਵੰਤ ਸਿੰਘ ਦੇ ਘਰ ਤੱਕ ਪਹੁੰਚਦੀ ਹੈ, ਤਾਂ ਸ਼ਰਾਬ ਪਾਲਿਸੀ Delhi ਦੀ ਜਿਹੜੀ ਆਮ ਆਦਮੀ ਪਾਰਟੀ ਨੂੰ ਲੈ ਕੇ ਬੈਠ ਗਈ ਹੈ, ਉਹ ਪੰਜਾਬ ਦੇ ਵਿੱਚ ਵੀ ਇੰਪਲੀਮੈਂਟ ਕੀਤੀ ਗਈ। ਸ਼ਾਇਦ ਉਸ ਦਾ ਇੱਕ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਿਖਾਈ ਦੇਗਾ। ਪਰੰਤੂ ਜਿਹੜੀ Delhi ਦੇ ਵਿੱਚ ਬੈਠਕ ਹੋਈ ਹੈ, ਉਸ ਦੇ ਵਿੱਚ ਅਹਿਮ ਚਰਚਾ ਇਸੇ ਪੱਖ ਦੀ ਹੋਈ ਹੈ ਕਿ ਉਹਨਾਂ ਮੁੱਦਿਆਂ ਤੇ ਕੰਮ ਕਰਨਾ ਹੋਏਗਾ, ਉਹਨਾਂ ਮੁੱਦਿਆਂ ਦੀ ਪਹਿਚਾਣ ਕਰਨੀ ਹੋਏਗੀ, ਲੋਕਾਂ ਦੇ ਨਾਲ ਉਹਨਾਂ ਜੁੜੇ ਮੁੱਦਿਆਂ ਦੇ ਧਿਆਨ ਕਰਨਾ ਹੋਏਗਾ, ਉਹਨਾਂ ਉੱਤੇ ਫੋਕਸ ਕਰਨਾ ਹੋਏਗਾ। ਇੱਥੋਂ ਤੱਕ ਇਹ ਵੀ ਵਿਧਾਇਕਾਂ ਨੂੰ ਕਿਹਾ ਗਿਆ ਕਿ 2027 ਨੇੜੇ ਹੈ ਤੇ ਹੁਣ ਤੋਂ ਹੀ ਵਲੰਟਰਾਂ ਨੂੰ ਫੇਰ ਇੱਕ ਵਾਰ ਆਪਣੇ ਹੱਥਾਂ ਵਿੱਚ ਲੈਣਾ ਹੋਏਗਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲਣੀ ਸੀ, ਵਲੰਟਰਾਂ ਦੀ ਵੱਡੀ ਭੂਮਿਕਾ ਸੀ। ਜ਼ਿਕਰ ਆ ਰਿਹਾ ਹੈ ਕੁਮਾਰ ਵਿਸ਼ਵਾਸ ਦਾ। ਜਿਵੇਂ ਹੀ ਵਿਧਾਨ ਸਭਾ ਚੋਣਾਂ ਵਿੱਚ Delhi ਵਿੱਚ ਆਮ ਆਦਮੀ ਪਾਰਟੀ ਨੂੰ ਹਾਰ ਮਿਲਦੀ ਹੈ ਤੇ ਕੁਮਾਰ ਵਿਸ਼ਵਾਸ ਨੇ ਕਿਹਾ ਸੀ ਕਿ ਉਹ ਪਾਰਟੀ ਹੈ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਆਪਣੀਆਂ ਨੌਕਰੀਆਂ ਨੂੰ ਦਾਅ 'ਤੇ ਲਾ ਕੇ ਆ ਗਏ, ਜਿੱਥੋਂ ਤੱਕ ਕਿ ਉਹਨਾਂ ਨੇ ਆਪਣਾ ਸਾਰਾ ਕੁਝ ਦਾਅ 'ਤੇ ਲਾ ਕੇ ਇਸ ਪਾਰਟੀ 'ਤੇ ਭਰੋਸਾ ਕੀਤਾ ਸੀ, ਪਰੰਤੂ ਉਹਨਾਂ ਨੇ ਬਹੁਤ ਕੁਝ ਗਵਾ ਲਿਆ। ਇਸੇ ਕਰਕੇ ਉਹ ਬੈਕਫੁੱਟ 'ਤੇ ਚਲੇ ਗਏ ਆ। ਇਸੇ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਦੂਰੀ ਬਣਾ ਲਈ ਹੈ। ਤਾਂ ਹੁਣ ਜਿਹੜੀ ਬੈਠਕ Delhi ਦੇ ਵਿੱਚ ਹੋਈ ਹੈ, ਬੇਸ਼ੱਕ ਉਸ ਬੈਠਕ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਇਹ ਕਹਿੰਦੇ ਨਜ਼ਰ ਆਏ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਅਜਿਹਾ ਮਾਡਲ ਪੇਸ਼ ਕਰੇਗੀ ਜੋ ਪੂਰੇ ਦੇਸ਼ ਦੇ ਵਿੱਚ ਇੱਕ ਮਾਡਲ ਦੇ ਰੂਪ ਵਿੱਚ ਸਾਰਿਆਂ ਦੇ ਸਾਹਮਣੇ ਰੱਖਿਆ ਜਾਏਗਾ। Delhi ਦਾ ਉਹ ਮਾਡਲ ਜੋ ਪੰਜਾਬ ਵਿੱਚ ਲਿਆਂਦਾ ਗਿਆ ਸੀ, ਜਿਸ ਦੇ ਵਿੱਚ ਸਿੱਖਿਆ ਨੀਤੀ, ਜਿਸ ਦੇ ਵਿੱਚ ਸਿਹਤ ਨੂੰ ਲੈ ਕੇ ਮੁਹੱਲਾ ਕਲੀਨਿਕ, ਇੱਥੋਂ ਤੱਕ ਕਿ ਸਕੂਲਾਂ ਨੂੰ ਲੈ ਕੇ ਸਕੂਲ ਐਮੀਨੈਂਸ, ਯੋਗਾ ਦੀਆਂ ਬਹੁਤ ਸਾਰੀਆਂ ਕਲਾਸਾਂ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤੀਆਂ ਗਈਆਂ। ਬਹੁਤ ਸਾਰੇ Delhi ਤੋਂ ਲਿਆਂਦੇ ਗਏ ਅਧਿਕਾਰੀ ਸਕੱਤਰ ਦੇ ਵਿੱਚ ਤੈਨਾਤ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਵਿਭਵ ਕੁਮਾਰ ਦਾ ਜ਼ਿਕਰ ਆ ਜਾਂਦਾ ਹੈ। ਇਸੇ ਤਰ੍ਹਾਂ ਵਿੱਤ ਵਿਭਾਗ ਦੇ ਵਿੱਚ ਵੀ ਕੁਝ ਅਧਿਕਾਰੀ ਤੈਨਾਤ ਕੀਤੇ ਗਏ, ਕਿਉਂਕਿ ਪੰਜਾਬ ਦਾ ਵਿੱਤ ਵਿਭਾਗ ਵਿਗੜਦਾ ਜਾ ਰਿਹਾ ਸੀ। ਹਰਪਾਲ ਚੀਮਾ ਦੇ ਹੱਥਾਂ ਵਿੱਚੋਂ ਗੱਲ ਰਹੀ ਨਾ, ਇਸੇ ਕਰਕੇ ਜਿਸ ਢੰਗ ਦਾ ਪੰਜਾਬ ਦਾ ਖਜ਼ਾਨਾ ਬਾਹਰ ਲਗਾਇਆ ਜਾ ਰਿਹਾ ਸੀ, ਉਸ ਦੀ ਚਰਚਾ ਵੀ ਕਿਤੇ ਰੁਕ ਨਾ ਸਕੀ, ਕਿਉਂਕਿ ਵੱਡੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ। ਮੁਫਤ ਬਿਜਲੀ ਦਿੱਤੀ ਗਈ, ਮੁਫਤ ਪਾਣੀ ਦਿੱਤਾ ਗਿਆ, ਬੱਸਾਂ ਦੇ ਵਿੱਚ ਮੁਫਤ ਸਹੂਲਤ ਦਿੱਤੀ ਗਈ। ਇਸੇ ਤਰ੍ਹਾਂ ਪੰਜਾਬ ਨੂੰ ਮੁਫਤ ਖੋਰਾ ਬਣਾ ਦਿੱਤਾ ਗਿਆ। ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਮੁਫਤਖੋਰੀ ਵੱਲ ਝਾਕ ਰੱਖੀ। ਮੁਫਤਖੋਰੀ ਦੀ ਰਾਜਨੀਤੀ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਸੱਤਾ ਤਾਂ ਦਵਾਤੀ। ਇਸ ਦੇ ਵਿੱਚੋਂ ਜਿਸ ਤਰ੍ਹਾਂ ਬਿਜਲੀ ਵਾਲਾ ਸੰਕਟ ਜਿਹੜਾ ਦਿਖਾਈ ਦੇ ਰਿਹਾ, ਉਹ ਅੱਗੇ ਅੱਗੇ ਇਸ ਕਰਕੇ ਵੱਧ ਰਿਹਾ ਕਿ ਬਹੁਤ ਸਾਰੀਆਂ ਸਬਸਿਡੀਆਂ ਦੇ ਰੂਪ ਵਿੱਚ ਜਿਹੜੀ ਭਰਪਾਈ ਵਿਭਾਗਾਂ ਨੇ ਕਰਨੀ ਹੈ, ਉਹਦੀ ਪੂਰਤੀ ਨਹੀਂ ਹੋ ਰਹੀ। ਮਾਈਨਿੰਗ ਵਿਭਾਗ, ਸ਼ਰਾਬ ਮਾਫੀਆ, ਗੁੰਡਾ ਅਨਸਰ, ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਵਿੱਚ ਜਿਸ ਤਰ੍ਹਾਂ ਵਿਗੜੀ ਹੋਈ ਹੈ, ਜਿਸ ਤਰ੍ਹਾਂ ਬਹੁਤ ਸਾਰੇ ਥਾਣਿਆਂ ਦੇ ਉੱਤੇ ਖੜਾਕ ਹੋ ਰਿਹਾ ਹੈ, ਜਿਸ ਤਰ੍ਹਾਂ ਮੋਹਾਲੀ ਵਿੱਚ ਵੀ ਜਿਹੜਾ ਐਸਟੀਐਫ ਦੇ ਦਫ਼ਤਰ ਦੇ ਉੱਤੇ ਰਾਕਟ ਹਮਲਾ ਹੋਇਆ ਸੀ, ਤਾਂ ਬਹੁਤ ਸਾਰੇ ਗੈਂਗਸਟਰਾਂ ਦੀ ਪੰਜਾਬ ਦੇ ਵਿੱਚ ਦਸਤਕ, ਤਾਂ ਜਿਸ ਤਰ੍ਹਾਂ ਦੇ ਖੜਾਕ ਹੋਏ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਤਾਂ ਅਜਿਹੀਆਂ ਘਟਨਾਵਾਂ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਘੇਰਦੀਆਂ ਰਹੀਆਂ। ਪਰੰਤੂ ਜਿਵੇਂ ਹੀ Delhi ਵਿਧਾਨ ਸਭਾ ਚੋਣ ਆਮ ਆਦਮੀ ਪਾਰਟੀ ਨੇ ਹਾਰੀ ਹੈ, ਤਾਂ ਵਿਰੋਧੀ ਸਿਆਸੀ ਧਿਰਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਜਿਹੜੀ ਬੈਠਕ Delhi ਵਿੱਚ ਸੱਦੀ ਗਈ ਹੈ, ਉਹ ਇਸੇ ਕਰਕੇ ਸੱਦੀ ਗਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਹਟਾਉਣਾ ਹੈ, ਅਰਵਿੰਦ ਕੇਜਰੀਵਾਲ ਨੇ ਲੱਗਣਾ ਹੈ। ਪਰੰਤੂ ਖੈਰ, ਸਿਆਸੀ ਬੰਦੇ ਅਜਿਹੀਆਂ ਗੱਲਾਂ ਜਾਂ ਅਜਿਹੇ ਰਾਜਨੀਤਿਕ ਲੋਕ ਅਜਿਹੀਆਂ ਸ਼ਗੂਫੇਬਾਜ਼ੀਆਂ ਕਰਦੇ ਰਹਿੰਦੇ ਨੇ। ਪਰੰਤੂ ਜਿਸ ਤਰ੍ਹਾਂ Delhi ਵਿਧਾਨ ਸਭਾ ਚੋਣ ਚੱਲ ਰਹੀ ਸੀ, ਇਸ ਤੋਂ ਪਹਿਲਾਂ ਜਿੰਨੀਆਂ ਕੁ ਚੋਣਾਂ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਸਨ, ਚਾਹੇ ਉਹ ਨਗਰ ਨਿਗਮ ਦੀਆਂ ਚੋਣਾਂ ਸਨ ਜਾਂ ਹੋਰ ਵੀ ਕੁਝ ਅਜਿਹੀਆਂ ਚੋਣਾਂ, ਇਸ ਕਰਕੇ ਆਈਆਂ ਕਿ ਬਹੁਤ ਸਾਰੇ ਕਾਂਗਰਸੀ, ਬਹੁਤ ਸਾਰੇ ਅਕਾਲੀ ਦਲ ਤੋਂ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਵੱਲ ਚਲੇ ਗਏ। ਇਸੇ ਕਰਕੇ ਸੀਟਾਂ ਖਾਲੀ ਹੋਈਆਂ ਤੇ ਜਿਮਨੀ ਚੋਣ ਕਰਵਾਉਣੀ ਪੈ ਗਈ। ਤੇ ਉਸ ਦੇ ਵਿੱਚੋਂ ਸਿੱਧੇ ਤੌਰ ਤੇ ਵੀ ਦਿਖਾਈ ਦਿੱਤਾ ਸੀ ਕਿ ਭਗਵੰਤ ਸਿੰਘ ਮਾਨ ਦੇ ਬਹੁਤ ਸਾਰੇ ਨੇੜਲੇ ਸਾਥੀਆਂ ਨੂੰ ਹਟਾ ਦਿੱਤਾ ਗਿਆ। ਜਿਸ ਢੰਗ ਦੇ ਨਾਲ Delhi ਪੰਜਾਬ ਦੇ ਵਿੱਚ ਦਖਲ ਦੇ ਰਹੀ ਸੀ, ਦਖਲ ਦੇਣ ਨੂੰ ਲੈ ਕੇ ਜਿਸ ਤਰ੍ਹਾਂ ਅਫਸਰਾਂ ਦੇ ਵਿੱਚ ਵੱਡੀ ਨਿਰਾਸ਼ਾ ਦਿਖਾਈ ਦੇ ਰਹੀ ਹੈ, ਕਿਉਂਕਿ ਜਿਹੜੇ Delhi ਤੋਂ ਆਏ ਬਾਬੂ ਆਪਣੀਆਂ ਮਨਮਰਜ਼ੀਆਂ ਦੇ ਹਿਸਾਬ ਨਾਲ ਪੰਜਾਬ ਸਕੱਤਰਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਆ, ਪੰਜਾਬ ਸਰਕਾਰ ਦੇ ਖਜ਼ਾਨਿਆਂ ਨੂੰ ਫਰੋਲ ਲਿਆ, ਪੰਜਾਬ ਸਰਕਾਰ ਦੇ ਖਜ਼ਾਨਿਆਂ ਦੀ ਦੁਰਵਰਤੋਂ ਹੋ ਰਹੀ ਹੈ, ਬਹੁਤ ਰਹੀ ਹੈ। ਇਸੇ ਤਰ੍ਹਾਂ ਬਹੁਤ ਸਾਰੀ ਇਸ਼ਤਿਹਾਰਬਾਜ਼ੀ ਵੀ ਹੋਰਨਾਂ ਰਾਜਾਂ ਦੇ ਵਿੱਚ ਛਪਦੇ ਅਖਬਾਰਾਂ ਵਿੱਚ ਦਿਖਾਈ ਦਿੱਤੀ ਸੀ। ਇੱਕ ਵੱਡੀ ਲੁੱਟ ਇਸ 3 ਸਾਲਾਂ ਦੇ ਵਕਫੇ ਦੇ ਵਿੱਚ ਦਿਖਾਈ ਦਿੱਤੀ ਹੈ, ਚਾਹੇ ਬੁੱਢਾ ਦਰਿਆ ਦਾ ਮਸਲਾ ਹੈ, ਚਾਹੇ ਕਿਸਾਨੀ ਮਸਲਾ ਹੈ, ਚਾਹੇ ਕਿਸਾਨ ਸੰਘਰਸ਼ ਦਾ ਹੈ, ਤਾਂ ਤਮਾਮ ਗੱਲਾਂ ਦੇ ਉੱਤੇ, ਚਾਹੇ ਬੀਬੀਐਮ ਦੇ ਮੁੱਦੇ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਬੀਬੀਐਮ ਦੀ ਸਥਾਈ ਮੈਂਬਰਸ਼ਿਪ ਜਿਹੜੀ ਬਚਾਉਣ ਦੇ ਵਿੱਚ ਸਫਲ ਹੋ ਗਈ ਹੈ। ਪਰੰਤੂ ਅੱਜ ਵੀ ਬਹੁਤ ਸਾਰੇ ਮੁੱਦੇ ਨੇ, ਚਾਹੇ ਉਹ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਨੂੰ ਲੈ ਕੇ ਇੱਕ ਵੱਖਰੀ ਵਿਧਾਨ ਸਭਾ ਹਰਿਆਣਾ ਨੇ ਬਣਾਉਣ ਦੀ ਗੱਲ ਕੀਤੀ, ਜਾਂ ਫੈਡਰਲ ਢਾਂਚੇ ਨੂੰ ਲੈ ਕੇ ਕੁਝ ਗੱਲਾਂ ਬਾਹਰ ਆਈਆਂ। ਚੰਡੀਗੜ੍ਹ ਕਿਸ ਦਾ ਪਾਰਟ ਹੈ, ਪੰਜਾਬ ਦੀ ਰਾਜਧਾਨੀ ਦੇ ਉੱਤੇ ਪੰਜਾਬ ਦਾ ਕਿੰਨਾ ਕੁ ਹੱਕ ਹੈ, SYL ਦੇ ਮੁੱਦੇ ਦੇ ਉੱਤੇ ਬਹੁਤ ਸਾਰੀਆਂ ਬੈਠਕਾਂ ਜਾਂ ਤਮਾਮ ਮੁੱਦਿਆਂ ਦੀ ਗੱਲ ਕਰੀਏ ਤਾਂ ਸਰਕਾਰ ਚੁਫੇਰਿਓਂ ਘਿਰੀ ਨਜ਼ਰ ਆਉਂਦੀ ਹੈ। ਇਸੇ ਕਰਕੇ ਹੁਣ ਜਦੋਂ Delhi ਦੇ ਵਿੱਚ ਵੱਡੀ ਹਾਰ ਹੋਈ ਹੈ ਤੇ ਉਸ ਹਾਰ ਨੂੰ ਲੈ ਕੇ ਵਿਰੋਧੀ ਸਿਆਸੀ ਧਿਰਾਂ ਤੰਜ ਕੱਸ ਰਹੀਆਂ। ਤਮਾਮ ਗੱਲਾਂ ਦਾ ਜੇ ਜ਼ਿਕਰ ਕਰ ਲਈਏ ਤਾਂ ਇਹਨਾਂ ਤਮਾਮ ਚੁਣੌਤੀਆਂ ਦੇ ਚੱਲਦਿਆਂ ਅੱਜ ਵੀ ਆਮ ਆਦਮੀ ਪਾਰਟੀ ਦੇ ਕੋਲੇ ਬਹੁਤ ਘੱਟ ਸਮਾਂ, ਤਾਂ ਵੇਖਣਾ ਹੋਏਗਾ ਕਿ ਕਿਹੜੇ ਲੋਕ ਮੁੱਦੇ ਨੇ, ਉਹਨਾਂ ਲੋਕ ਮੁੱਦਿਆਂ ਦੇ ਆਧਾਰ ਤੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦਾ ਕੰਮ ਕਰਦੀ ਹੈ। ਇੱਕ ਗਰੰਟੀ ਦਾ ਬਾਰ-ਬਾਰ ਜ਼ਿਕਰ ਹੁੰਦਾ ਕਿ ਔਰਤਾਂ ਨੂੰ 1000 ਰੁਪਈਆ ਕਦੋਂ ਦਿੱਤਾ ਜਾਏਗਾ। ਖੈਰ, ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੁਝ ਐਲਾਨ ਸਰਕਾਰ ਕਰ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਦੀ ਮੁਖਾਲਫਤ ਪੰਜਾਬ ਦੇ ਲੋਕਾਂ ਵਿੱਚ ਸਰਕਾਰ ਦੇ ਪ੍ਰਤੀ ਹੈ, ਤਾਂ ਖੈਰ ਸਵਾਲ ਇਹ ਵੀ ਉੱਠ ਰਿਹਾ ਕਿ ਜਦੋਂ ਪੰਜਾਬ ਦੇ ਖਜ਼ਾਨੇ ਵਿੱਚ ਜਾਂ ਪੰਜਾਬ ਕਰਜ਼ੇ ਵਿੱਚ ਡੁੱਬ ਚੁੱਕਾ ਹੈ ਜਾਂ ਪੰਜਾਬ ਸਰਕਾਰ ਕਰਜ਼ਾ ਲੈ ਕੇ ਹੀ ਪੰਜਾਬ ਸਰਕਾਰ ਨੂੰ ਚਲਾ ਰਿਹਾ, ਇਸ ਕਰਜ਼ੇ ਨੂੰ ਕਿਵੇਂ ਉਤਾਰਿਆ ਜਾਏਗਾ, ਕਿਵੇਂ ਦੇਣਦਾਰੀਆਂ ਖਤਮ ਕੀਤੀਆਂ ਜਾਣਗੀਆਂ ਜਾਂ ਪੰਜਾਬ ਵੱਲ ਜਿਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੇਣਦਾਰੀਆਂ ਕੇਂਦਰ ਦੀਆਂ ਨੇ, ਚਾਹੇ ਉਹ ਗ੍ਰਾਂਟਾਂ ਦੇ ਰੂਪ ਵਿੱਚ ਨੇ, ਉਹ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆਉਣਗੀਆਂ। ਅਜਿਹੇ ਤਮਾਮ ਮੁੱਦਿਆਂ ਦੇ ਵਿੱਚ ਜਿਹੜਾ ਪੰਜਾਬ ਘਿਰਿਆ ਨਜ਼ਰ ਆ ਰਿਹਾ, ਤਾਂ ਇੱਕ ਵੱਡੀ ਫਿਕਰ Delhi ਹਾਰ ਵਿੱਚੋਂ ਨਿਕਲੀ ਅਤੇ ਉਹ ਫਿਕਰ ਦੇ ਕਰਕੇ ਜਿਹੜੇ ਵਿਧਾਇਕ Delhi ਸੱਦੇ ਗਏ ਆ ਕਪੂਰਥਲਾ ਹਾਊਸ ਦੇ ਵਿੱਚ, ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਪੰਜਾਬ ਦੇ ਵਿਧਾਇਕਾਂ ਨੂੰ ਕੁਝ ਮਿਸ਼ਨ ਦਿੱਤਾ ਹੈ, ਜਦ ਕਿ ਪੰਜਾਬ ਦਾ ਖਜ਼ਾਨਾ, ਪੰਜਾਬ ਦੀਆਂ ਗੱਡੀਆਂ ਦਾ ਪੈਟਰੋਲ ਤੇ ਪੰਜਾਬ ਦੇ ਵਿਧਾਇਕਾਂ ਦੀ ਇੱਕ ਦੌੜ Delhi ਵਿੱਚ ਦਿਖਾਈ ਦੇ ਰਹੀ ਹੈ। ਆਖਰ Delhi ਵਿੱਚ ਹੀ ਬੈਠਕ ਕਿਉਂ? ਤੂੰ ਪੰਜਾਬ ਦੇ ਵਿੱਚ ਆਪਣੀ ਸੱਤਾ ਨੂੰ, ਸਿਆਸੀ ਜ਼ਮੀਨ ਨੂੰ ਬਚਾ ਕੇ ਰੱਖਣ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਇਸੇ ਕਰਕੇ ਬੈਠਕਾਂ ਦੇ ਦੌਰ ਦਿਖਾਈ ਦਿੱਤੇ ਹੈ। ਜਿਹੜੇ ਫਿਕਰ ਆਮ ਆਦਮੀ ਪਾਰਟੀ ਦੇ ਅੰਦਰ ਪਏ ਹੈ, ਇਹਨਾਂ ਫਿਕਰਾਂ ਦੇ ਚੱਲਦਿਆਂ ਹੀ ਇਹ ਬੈਠਕਾਂ ਹੋਰ ਵੀ ਆਉਣ ਵਾਲੇ ਸਮੇਂ ਵਿੱਚ ਜਾਰੀ ਰਹਿੰਦੀਆਂ ਵਿਖਾਈ ਦੇ ਸਕਦੀਆਂ।